ਤੂੰ ਚਲਾ ਜਾਣਾ ਵਹਾਂ ਯਾਰ, ਚਲਾ ਜਾ, ਤੇਰੇ ਸੇ ਫੋਟੋ ਹੋ तो बोल दे, बोल दे।
ਮੰਡੀ ਦੇ ਵਿੱਚ, ਪਰ ਪੰਜਾਬ ਸਰਕਾਰ ਵੱਲੋਂ ਕੁਝ ਪਤਾ ਲੱਗਾ ਕਿ ਜਿਹੜਾ ਲੋਡਿੰਗ ਅਨਲੋਡਿੰਗ ਲਈ ਪੱਲੇਦਾਰਾਂ ਦਾ ਜਿਹੜਾ ਮਿਹਨਤਾਨਾ ਵਧਾਇਆ ਉਹਨਾਂ ਨੂੰ ਲੇਬਰ ਦਾ, ਉਹਦੇ ਬਾਰੇ ਕੁਝ।
ਸਭ ਤੋਂ ਪਹਿਲਾਂ ਤਾਂ ਖੁਸ਼ੀ ਇਹ ਹੈ ਕਿ ਅ, ਮੇਰੇ ਲਈ ਇਹ ਬੜੀ ਪਿਆਰੀ ਧਰਤੀ ਹੈ, ਸੰਤ ਰਾਮ ਉਦਾਸੀ ਦੀ ਧਰਤੀ, ਔਰ ਇੱਥੇ ਮੈਂ ਆਇਆ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਵੀ ਨਮਨ ਕਰਦਾ। ਬੜੇ ਉੱਚ ਕੋਟੀ ਦੇ ਅ, ਪੰਜਾਬ ਦੇ ਉਹ ਕਵੀ ਸਨ ਜਿਨ੍ਹਾਂ ਨੇ ਆਪਣਾ ਜੀਵਨ ਦਾ ਪਲ ਪਲ ਅ, ਇਸ ਲੇਖੇ ਲਾਇਆ। ਸੋ ਅ, ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਅ, ਕਣਕ ਦੀ ਖਰੀਦ ਦੇ ਸਿਲਸਿਲੇ 'ਚ ਇੱਥੇ ਆਇਆ। ਸੋ ਲਗਾਤਾਰ ਜਿਹੜੀਆਂ ਅ, ਸਾਡੀਆਂ ਉਹ ਕਣਕ ਖਰੀਦ ਦੇ ਕੇਂਦਰ ਨਾਲ ਜੁੜੀਆਂ ਫੈਕਲਟੀਜ਼ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਹੋਰ ਕੋਈ ਅ, ਹੈਗੇ ਆ, ਉਹਨਾਂ ਦੇ ਸਵਾਲਾਂ ਨੂੰ ਵੀ ਲਗਾਤਾਰ ਲੈ ਕੇ ਮਾਨਯੋਗ ਮੁੱਖ ਮੰਤਰੀ ਹਮੇਸ਼ਾ ਗੰਭੀਰ ਰਹਿੰਦੇ ਆ, ਸੁਣਦੇ ਆ ਤੇ ਅਮਲ ਕਰਦੇ ਆ। ਸੋ ਅ, ਜਿੱਥੇ ਅੱਜ ਪ੍ਰੋਕਿਉਰਮੈਂਟ ਨੂੰ ਲੈ ਕੇ ਅ, ਇਹਦਾ ਜਾਇਜ਼ਾ ਕੀਤਾ, ਅੱਜ ਮੈਂ ਅ, ਤਿੰਨ ਜ਼ਿਲ੍ਹਿਆਂ ਦੇ ਵਿੱਚ ਆ। ਅ, ਪਹਿਲੋਂ ਸੰਗਰੂਰ ਸੀਗਾ, ਹੁਣ ਬਰਨਾਲੇ ਤੋਂ ਬਾਅਦ ਮਲੇਰਕੋਟਲੇ ਜਾਣਾ। ਸੋ ਪੰਜਾਬ ਦੀ ਮੰਡੀਆਂ ਦੇ ਅੰਦਰ ਲਗਾਤਾਰ ਡੇ ਬਾਈ ਡੇ ਜਿਹੜੀ ਕਣਕ ਆ ਉਹ ਆ ਰਹੀ ਆ ਔਰ ਆਪਣੀ ਮੈਂ ਕਹਿ ਸਕਦਾ ਵੀ ਪੀਕ ਵਾਲੇ ਪਾਸੇ ਇਹ ਸੀਜ਼ਨ ਜਾ ਰਿਹਾ। ਸੋ ਹੁਣ ਤੱਕ ਸੱਠ ਲੱਖ ਐਮਟੀ ਪੰਜਾਬ ਦੀ ਮੰਡੀਆਂ 'ਚ ਆਈ ਹੈ ਕਣਕ ਤੇ ਅੰਦਾਜ਼ਨ ਚੁਰੰਜਾ ਲੱਖ ਐਮਟੀ ਅਸੀਂ ਖਰੀਦ ਚੁੱਕੇ ਆ ਤੇ ਢਾਈ ਲੱਖ ਕਿਸਾਨ ਕੱਲ ਸ਼ਾਮ ਤੱਕ ਮੰਡੀਆਂ 'ਚ ਪਹੁੰਚਿਆ ਤੇ ਉਹਦਾ ਜਿਹੜਾ ਬਣਦਾ ਪੇਮੈਂਟ ਹੈ ਐਮਐਸਪੀ ਦੇ ਮੁਤਾਬਕ ਅੱਠ ਹਜ਼ਾਰ ਕਰੋੜ ਰੁਪਈਆ ਕਿਸਾਨ ਦੇ ਖਾਤੇ 'ਚ ਮਤਲਬ ਪਾਇਆ ਗਿਆ। ਸੋ ਅ, ਹਰ ਇੱਕ ਧਿਰ ਦਾ ਜੋ ਸਵਾਲ ਨੇ, ਸੋ ਮੈਨੂੰ ਖੁਸ਼ੀ ਹੈ ਮੈਂ ਇੱਥੇ ਮਜ਼ਦੂਰਾਂ ਨਾਲ ਵੀ ਮਿਲਿਆ ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਇਹਨਾਂ ਦੀ ਜਿਹੜੀ ਡਿਮਾਂਡ ਸੀਗੀ, ਜਿਹੜੇ ਆਪਣੇ ਲੋਡਿੰਗ ਵਾਲੇ ਮਜ਼ਦੂਰ ਹੈ, ਤੁਸੀਂ ਦੇਖਿਆ ਮੇਰੇ ਪਿਛਲੇ ਪਾਸੇ ਪੰਜਾਹ ਪੰਜਾਹ ਕਿਲੋ ਦਾ ਗੱਟਾ ਲੈ ਕੇ ਇੰਨੀ ਧੁੱਪ ਦੇ ਵਿੱਚ ਵੀ ਜਿਹੜੇ ਉਹ ਪਰਿਸ਼ਰਮ ਕਰਦੇ ਆ ਔਰ ਬੜਾ ਅ, ਕਠਿਨ ਤਪੱਸਿਆ ਤੇ ਅ, ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦਾਂ ਮੁਤਾਬਕ ਇਹੀ ਭਾਈ ਲਾਲੋ ਨੇ ਜਿਹੜੇ ਕਿਰਤ ਕਰਦੇ ਆ। ਸੋ ਮਾਨਯੋਗ ਮੁੱਖ ਮੰਤਰੀ ਜੀ ਨੇ ਇਹਨਾਂ ਦਾ ਰੇਟ ਰਿਵਾਈਜ਼ ਕੀਤਾ, ਦੋ ਰੁਪਏ ਚੌਂਹਠ ਪੈਸੇ ਅ, ਇਹਨਾਂ ਨੂੰ ਇਸ ਸੀਜ਼ਨ 'ਚ ਮਿਲੂਗਾ। ਸੋ ਲਗਭਗ ਦਸ ਕਰੋੜ ਰੁਪਈਆ ਜਿਹੜਾ ਆ ਉਹ ਇਹਨਾਂ ਮਜ਼ਦੂਰਾਂ ਨੂੰ ਲਾਭ ਮਿਲਣਾ। ਸੋ ਲਗਾਤਾਰ ਅ, ਸਰਕਾਰ ਜਿਹੜੀ ਉਹ ਆਮ ਲੋਕਾਂ ਦੇ, ਖਾਸ ਕਰਕੇ ਜਿਹੜੇ ਕਿਰਤ ਕਰਨ ਵਾਲੇ ਲੋਕ ਆ, ਉਹਨਾਂ ਦੇ ਪੱਖ 'ਚ ਵੀ ਫੈਸਲੇ ਲੈ ਰਹੀ ਹੈ। ਔਰ ਤੁਸੀਂ ਦੇਖਿਆ ਕਿ ਕੱਲ੍ਹ ਹੀ ਅਜੇ ਸਰਕਾਰ ਨੇ ਸਤਾਨਵੇਂ ਸੌ ਰੁਪਈਆ ਜਿਹੜੇ ਚੌਥੇ ਦਰਜੇ ਦੇ ਮੁਲਾਜ਼ਮ ਨੇ ਪੰਜਾਬ ਦੇ ਅੰਦਰ, ਉਹਨਾਂ ਨੂੰ ਕਣਕ ਖਰੀਦਣ ਦੇ ਲਈ ਬਿਨਾਂ ਕਿਸੇ ਵਿਆਜ ਤੋਂ ਜਿਹੜਾ ਹੈ ਉਹ ਵੀ ਉਹਨਾਂ ਨੂੰ ਦਿੱਤਾ। ਸੋ ਲਗਾਤਾਰ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਮਾਨਯੋਗ ਮੁੱਖ ਮੰਤਰੀ ਪਲ ਪਲ ਸੋਚਦੇ ਵੀ ਆ, ਉਹ ਤੇ ਅਮਲ ਵੀ ਕਰਦੇ ਆ। ਸੋ ਮੈਨੂੰ ਖੁਸ਼ੀ ਆ ਵੀ ਬਹੁਤ ਸਮੂਥਲੀ ਜਿਹੜਾ ਸੀਜ਼ਨ ਆ ਪੰਜਾਬ ਦੇ ਵਿੱਚ ਜਿਹੜਾ ਪ੍ਰੋਕਿਉਰਮੈਂਟ ਦਾ ਚੱਲ ਰਿਹਾ ਔਰ ਕਿਸਾਨ ਖੁਸ਼ ਜਾ ਰਿਹਾ ਆਪਣੇ ਘਰਾਂ ਨੂੰ ਵਾਪਸ।
ਪੰਜਾਬ ਦੀਆਂ ਕੁਝ ਮੰਡੀਆਂ ਦੇ ਵਿੱਚ ਤੁਹਾਡੇ ਧਿਆਨ ਵਿੱਚ ਵੀ ਆਇਆ ਵੀ ਜਿਹੜਾ ਅਧਿਕਾਰੀਆਂ ਨੂੰ ਕਿੱਦਾਂ ਦੇ ਨਿਰਦੇਸ਼ ਦਿੱਤੇ ਗਏ ਨੇ ਜਿਹੜੇ ਪ੍ਰਬੰਧਾਂ ਨੂੰ ਲੈ ਕੇ, ਭਾਵੇਂ ਉਹ ਕੋਈ ਬਾਰਦਾਨੇ ਦੀ ਗੱਲ ਹੋਵੇ, ਭਾਵੇਂ ਕੋਈ ਸਾਫ਼ ਸਫਾਈ ਜਾਂ ਸਾਫ਼ ਪੀਣ ਵਾਲੇ ਪਾਣੀ ਜਾਂ ਕਿਸਾਨਾਂ ਦੇ ਠਹਿਰਨ ਲਈ ਕੋਈ ਜਿਹੜਾ ਰਹਿਤ ਦਾ ਪ੍ਰਬੰਧ, ਉਹਦੇ ਕਿਹੋ ਜਿਹਾ ਵਰਤਾ?
ਨਹੀਂ, ਪੂਰੀ ਤਰ੍ਹਾਂ ਹੈ। ਵੇਖੋ, ਮੈਂ ਤੇ ਮੇਰਾ ਮੈਂ ਤੁਸੀਂ ਦੇਖਿਆ ਹੋਣਾ, ਮੈਂ ਤੇ ਮੰਡੀ 'ਚ ਆ ਕੇ ਲੋਕਾਂ ਨੂੰ ਮਿਲਦਾ। ਆਮ ਤੌਰ ਤੇ ਹੁੰਦਾ ਇਹ ਆ ਕਿ ਮੰਤਰੀ ਆਂਦਾ, ਇੱਕ ਵਾਰ ਉਦਘਾਟਨ ਕਰਕੇ ਚਲੇ ਜਾਂਦਾ। ਮੈਂ ਤਾਂ ਹਰ ਰੋਜ਼ ਮੰਡੀਆਂ 'ਚ ਰਹਿੰਦਾ। ਕੱਲ੍ਹ ਵੀ ਤਿੰਨ ਜ਼ਿਲ੍ਹੇ ਕੱਢੇ ਆ, ਤਿੰਨ ਜ਼ਿਲ੍ਹੇ ਅੱਜ ਆ। ਸੋ ਲਗਾਤਾਰ ਜਿਹੜੇ ਪ੍ਰਬੰਧ ਕੀਤੇ ਆ ਪੰਜਾਬ ਦੇ ਅੰਦਰ ਇਸ ਖਰੀਦ ਕੇਂਦਰਾਂ ਨੂੰ ਲੈ ਕੇ, ਚਾਹੇ ਉਹ ਕਰੇਟਾਂ ਦਾ ਸਵਾਲ ਆ, ਚਾਹੇ ਤਰਪਾਲਾਂ ਦਾ ਸਵਾਲ ਆ, ਜੋ ਵੀ ਹੈਗਾ ਸਾਡਾ ਮੈਕੈਨਿਜ਼ਮ ਪੂਰੀ ਤਰ੍ਹਾਂ ਉਹ ਸਟਰੋਂਗਲੀ ਕੰਮ ਕਰ ਰਿਹਾ ਔਰ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ, ਮਜ਼ਦੂਰ ਨੂੰ ਮੰਡੀ 'ਚ ਦਿੱਕਤ ਨਾ ਆਵੇ, ਇਹਦੇ ਲਈ ਅਸੀਂ ਪਲ ਪਲ ਨਿਗਾਹ ਰੱਖ ਰਹੇ।
ਸਰ, ਇਸ ਤੋਂ ਹਟ ਕੇ ਇੱਕ ਕੁਐਸਚਨ ਹੈ, ਪਹਿਲਗਾਮ ਦੇ ਵਿੱਚ ਇੱਕ ਅੱਤਵਾਦੀ ਹਮਲਾ ਹੋਇਆ, ਉਸ ਨੂੰ ਲੈ ਕੇ।
ਬਹੁਤ ਮੰਦਭਾਗੀ ਘਟਨਾ, ਬਹੁਤ ਗੁੱਸਾ ਹੈ ਲੋਕਾਂ ਦੇ ਮਨਾਂ 'ਚ ਇਸ ਘਟਨਾ ਦੇ ਵਿਰੋਧ 'ਚ ਔਰ ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਮੈਂ ਥੋੜ੍ਹੀ ਆ। ਸੋ ਮੈਂ ਮੰਗ ਕਰਾਂਗਾ ਵੀ ਜਿਹੜੇ ਕਾਤਲ ਨੇ, ਜਿਹੜੇ ਮਾਨਵਤਾ ਦਾ ਵਿਰੋਧੀ ਉਹਨਾਂ ਨੇ ਕਾਰਾ ਕੀਤਾ ਆ, ਇਸ ਕਾਰਾ ਕਰਨ ਵਾਲੇ ਜਿਹੜੇ ਅਨਸਰ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ।
ਪੰਜਾਬ 'ਚ ਸਮਾਰਟ ਰਾਸ਼ਨ ਕਾਰਡ ਜਿਹੜੇ ਹੈਗੇ ਨੇ, ਨਵੇਂ ਨਹੀਂ ਬਣ ਰਹੇ ਜਦੋਂ ਦੀ ਸਰਕਾਰ ਬਣੀ ਹੈ, ਤੇ ਜਿਹੜਾ ਰਾਸ਼ਨ ਵੀ ਇਹ ਸਮੇਂ ਸਿਰ ਨਹੀਂ ਮਿਲਦਾ ਡਿਪੂਆਂ ਤੇ, ਕੀ ਕਹਿਣਾ ਚਾਹੋਗੇ?
ਨਹੀਂ, ਰਾਸ਼ਨ ਤਾਂ ਪ੍ਰੋਪਰ ਜਾ ਰਿਹਾ। ਰਾਸ਼ਨ ਤਾਂ ਦੇਖੋ ਪੰਜਾਬ ਦੇ ਅੰਦਰ ਹਰ ਸਾਲ ਚਾਰ ਸਾਈਕਲ 'ਚ ਅਸੀਂ ਕੰਮ ਕਰਦੇ ਹਾਂ, ਰਾਸ਼ਨ ਪ੍ਰੋਪਰ ਜਾ ਰਿਹਾ। ਹਾਂ, ਜਿਹੜੇ ਨਵੇਂ ਰਾਸ਼ਨ ਕਾਰਡ ਤੁਸੀਂ ਕਹਿਣ ਦੀ ਬਣਾ ਦੀ ਗੱਲ ਕਰਦੇ ਹੋ, ਜਿਹੜਾ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਹੈ ਉਹਦੇ ਮੁਤਾਬਕ ਪੰਜਾਬ ਤੇ ਕੈਪ ਲੱਗਾ ਕਿ ਅਸੀਂ ਇੱਕ ਕਰੋੜ ਬਤਾਲੀ ਲੱਖ ਤੋਂ ਵੱਧ ਬੈਨੀਫੀਸ਼ੀਅਰੀ ਬਣਾ ਨਹੀਂ ਸਕਦੇ। ਲੇਕਿਨ ਇਹ ਕੇਂਦਰ ਦੇ ਲੈਵਲ ਤੇ ਜਿਹੜਾ ਦੁਬਾਰਾ ਜਿਹੜਾ ਸੈਂਸਸ ਹੋਣਾ, ਉਹ ਤੋਂ ਬਾਅਦ ਦੁਬਾਰਾ ਵੀ ਐਂਟਰੀ ਕਰਾਂਗੇ। ਅਦਰਵਾਈਜ਼ ਵੀ ਕੁਝ ਗੱਲਾਂ ਵਿਚਾਰ ਦੇ ਨੇ, ਕੋਈ ਚੰਗੀ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ ਦੇਵਾਂਗੇ।
ਜਿਹੜੇ ਕਾਰਡ ਕੱਟੇ ਗਏ ਸੀ, ਅਯੋਗ ਕਰਾਰ ਦਿੱਤੇ ਸੀ, ਬਟ ਉਹ ਹਾਲੇ ਤੱਕ ਵੀ ਮਤਲਬ ਜਿਹੜਾ ਲੈ ਰਹੇ ਸਾਰੇ ਬਾਲ।
ਸਾਰੇ ਬਹਾਲ ਕਰਦੇ ਨਹੀਂ, ਸਾਰੇ ਬਹਾਲ ਕਰਤੇ, ਸਾਰੇ ਬਹਾਲ ਕਰਤੇ, ਇੱਕ ਸੌ ਇੱਕ ਪਰਸੈਂਟ ਬਹਾਲ ਕਰਤੇ। Thank you.